E V M ਨੂੰ ਜੜੋਂ ਕਰੋ ਖਤਮ। ਜੇਕਰ ਤੁਸੀਂ E V M ਦੇ ਖਿਲਾਫ ਹੋ ਤਾਂ ਕਮੈਂਟ ਕਰਕੇ ਜ਼ਰੂਰ ਲਿਖੋ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਦੋਂ ਜਦੋਂ ਕਿਸੇ ਵੀ ਸਟੇਟ ਵਿੱਚ ਇਲੈਕਸ਼ਨ ਹੁੰਦੀ ਹੈ ਤਾਂ ਇੱਕ ਸ਼ਬਦ ਬਹੁਤ ਜ਼ਿਆਦਾ ਵਾਇਰਲ ਹੁੰਦਾ ਹੈ, ਉਹ ਹੈ E V M। E V M ਨੂੰ ਲੈ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ ਆਪਣੇ ਹਿਸਾਬ ਦੇ ਨਾਲ ਵੀਡੀਓਜ਼ ਪਾਉਂਦੇ ਨੇ। ਉਹ ਕਹਿੰਦੇ ਨੇ ਕਿ ਇਲੈਕਸ਼ਨ ਕਮਿਸ਼ਨ E V M ਦੇ ਉੱਪਰ ਕਿਉਂ ਨਿਰਭਰ ਹੈ, ਬੈਲਟ ਪੇਪਰ ਰਾਹੀਂ ਵੋਟਾਂ ਕਿਉਂ ਨਹੀਂ ਕਰਵਾਉਂਦਾ ਹੈ, ਆਖਰਕਾਰ E V M ਕਿਸ ਤਰ੍ਹਾਂ ਸ਼ੱਕ ਦੀ ਨਜ਼ਰ ਦੇ ਵਿੱਚ ਆਈ ਹੈ। ਔਰ ਬਹੁਤ ਸਾਰੀਆਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਹਰ ਇੱਕ ਪਾਰਟੀ ਸਰਕਾਰ ਆਪਣੀ ਬਣਾਉਣ ਦਾ ਦਾਅਵਾ ਵੀ ਕਰਦੀ ਹੈ ਔਰ ਉਸ ਦਾਅਵੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੇਕਰ ਪਾਰਟੀ ਜਿੱਤਦੀ ਹੈ ਤਾਂ ਮਤਲਬ ਉਹ ਪਾਰਟੀ ਪਬਲਿਕ ਨੂੰ ਕੀ ਕੀ ਦੇਵੇਗੀ, ਉਸ ਸਾਰੇ ਬਾਰੇ ਤੁਸੀਂ ਦੇਖਦੇ ਹੋ। ਲੇਕਿਨ ਪਿਛਲੇ ਕਾਫੀ ਸਾਲਾਂ ਤੋਂ ਜੇ ਆਪਾਂ ਨਜ਼ਰ ਮਾਰੀਏ ਤਾਂ E V M ਦੋ ਹਜ਼ਾਰ ਚੌਦਾਂ ਦੇ ਵਿੱਚ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਔਰ E V M ਨੂੰ ਹੈਕ ਕੀਤਾ ਜਾਂਦਾ ਹੈ ਔਰ ਬਹੁਤ ਸਾਰੀਆਂ ਵੀਡੀਓਜ਼ ਇਹ ਵੀ ਦੇਖਦੇ ਆ ਕਿ ਕਿਸ ਤਰ੍ਹਾਂ ਹੈਕ ਕੀਤਾ ਜਾਂਦਾ ਹੈ। ਜੇ ਦਸ ਵੋਟਾਂ ਪਾਈਆਂ ਨੇ, ਉਹਦੇ ਵਿੱਚੋਂ ਦੋ ਵੋਟੋਂ ਦੋ ਜੋ ਵੋਟਾਂ ਨੇ ਉਹ ਆਪੋਜੀਸ਼ਨ ਨੂੰ ਔਰ ਬਾਕੀ ਦੀਆਂ ਜਿਹੜੀਆਂ ਸੱਤਾ ਵਾਲੀ ਸਰਕਾਰ ਨੂੰ ਇਹ ਜਾਣਗੀਆਂ। ਮਤਲਬ ਇਹ ਸਾਰੇ ਕੁਝ ਜਿਹੜਾ ਹੈ ਉਹ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਹੁਣ ਕਾਫੀ ਦਿਨਾਂ ਤੋਂ ਫਿਰ ਪੋਸਟਾਂ ਵਾਇਰਲ ਹੋ ਰਹੀਆਂ ਨੇ ਕਿ E V M ਨੂੰ ਜੜ ਤੋਂ ਖਤਮ ਕਰਨਾ ਚਾਹੀਦਾ ਹੈ, ਅਸੀਂ ਭਾਰਤ ਵਿੱਚ E V M ਤੇ ਕਿਉਂ ਨਿਰਭਰ ਹੋ ਰਹੇ ਹਾਂ? ਆਖਰ ਜਿਸ ਦੇਸ਼ ਤੋਂ ਇਹ ਸਾਰੀਆਂ E V M ਆਈ ਹੈ, ਮਸ਼ੀਨਾਂ ਬਣ ਕੇ ਆਈਆਂ ਨੇ, ਕੀ ਉਸ ਦੇਸ਼ ਨੇ ਕਦੇ E V M ਦੇ ਜ਼ਰੀਏ ਇਲੈਕਸ਼ਨ ਕਰਵਾਈ ਹੈ? ਉਹ ਕਿਉਂ ਬੈਲਟ ਪੇਪਰ ਇਸਤੇਮਾਲ ਕਰਦੇ ਨੇ? ਇਹ ਸਾਰਾ ਹੀ ਕੁਝ ਜਾਣਨ ਦੀ ਜ਼ਰੂਰਤ ਹੈ। ਤੁਸੀਂ ਦੇਖੋ ਕਿ ਬਹੁਤ ਸਾਰੇ ਇਹ ਵੀ ਦੋਸ਼ ਲਾਉਂਦੇ ਨੇ ਦੂਜੀਆਂ ਸਰਕਾਰਾਂ ਦੇ ਉੱਪਰ ਕਿ ਸਾਡੀ ਸਰਕਾਰ ਬਣਦੀ ਬਣਦੀ ਜਿਹੜੀ ਹੈ ਉਹ ਮਤਲਬ E V M ਨੇ ਖਤਮ ਕਰ ਦਿੱਤੀ ਔਰ ਇੱਕ ਸੌ ਇੱਕ ਪਰਸੈਂਟ ਸਾਡੀ ਸਰਕਾਰ ਬਣਨੀ ਸੀ, ਭਾਵੇਂ ਉਹ ਹਰਿਆਣੇ ਦੀ ਗੱਲ ਕਰ ਲਓ, ਭਾਵੇਂ ਮਹਾਰਾਸ਼ਟਰ ਦੀ ਗੱਲ ਕਰ ਲਓ ਜਾਂ ਕਿਤੇ ਹੋਰ ਦੀ ਗੱਲ ਕਰ ਲਓ, ਲੇਕਿਨ E V M ਦੇ ਜ਼ਰੀਏ ਇਹਨਾਂ ਨੇ ਧੋਖੇ ਦੇ ਨਾਲ E V M ਦੇ ਵਿੱਚ ਪਤਾ ਨਹੀਂ ਇਹੋ ਜਿਹਾ ਕਿਹੜਾ ਕੋਡ ਫਿੱਟ ਕੀਤਾ ਹੈ ਜਿਸ ਦੇ ਨਾਲ ਵੋਟਾਂ ਜਿਹੜੀਆਂ ਉਹ ਕਨਵਰਟ ਹੋ ਜਾਂਦੀਆਂ ਔਰ ਸਾਡੀ ਵੋਟ ਸਾਡੇ ਤੱਕ ਨਹੀਂ ਪਹੁੰਚਦੀ। ਔਰ ਇਸ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਆਪੋਜੀਸ਼ਨ ਵਾਲੇ ਕਈ ਵਾਰ ਮਿਲ ਵੀ ਚੁੱਕੇ ਹੈ ਕਿ ਤੁਸੀਂ ਬੈਲਟ ਪੇਪਰ ਦੇ ਜ਼ਰੀਏ VOTING ਕਿਉਂ ਨਹੀਂ ਕਰਵਾਉਂਦੇ। ਲੇਕਿਨ ਇਲੈਕਸ਼ਨ ਕਮਿਸ਼ਨ ਹੈ, ਹਾਲਾਂਕਿ ਇਹ ਵੀ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਜੀ, ਪਿਛਲੇ ਦਿਨੀ ਮਤਲਬ ਪਾਰਟੀਆਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਵੀ ਕਾਫੀ ਜ਼ਿਆਦਾ ਖੁਲਾਸੇ ਕੀਤੇ ਨੇ, ਇਲੈਕਸ਼ਨ ਕਮਿਸ਼ਨ ਨੂੰ ਝੁਕਣਾ ਵੀ ਪਿਆ, ਬੜਾ ਕੁਝ ਵਾਇਰਲ ਹੁੰਦਾ ਹੈ। ਲੇਕਿਨ ਸਵਾਲ ਇੱਥੇ ਹੈ ਕਿ ਜਦ ਪਬਲਿਕ ਹੀ ਵੀ E V M ਦੀ ਵਰਤੋਂ ਕਰਨਾ ਨਹੀਂ ਚਾਹੁੰਦੀ ਤਾਂ ਫਿਰ ਧੱਕੇ ਦੇ ਨਾਲ ਤੁਸੀਂ E V M ਕਿਉਂ ਥੋਪ ਰਹੇ ਹੋ? ਸਵਾਲ ਇੱਥੇ ਇਹ ਹੈ, ਜਦ E V M ਤੇ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਹੈ ਤਾਂ ਫਿਰ ਕਿਉਂ ਤੁਸੀਂ ਮਤਲਬ E V M ਨੂੰ ਹਰ ਵਾਰ ਇਲੈਕਸ਼ਨ ਦੇ ਵਿੱਚ ਲੈ ਕੇ ਆਉਂਦੇ ਹੋ? ਬੈਲਟ ਪੇਪਰ ਰਾਹੀਂ ਠੀਕ ਹੈ, ਪਰਚੀ ਹੈ, ਜਿਹੜੇ ਵੀ ਤੁਸੀਂ ਉਮੀਦਵਾਰ ਨੂੰ ਪਸੰਦ ਕਰਦੇ ਹੋ ਉੱਥੇ ਠੱਪਾ ਲਾਓ ਤੇ ਬਾਕਸ ਦੇ ਵਿੱਚ ਪਾ ਦਿਓ, ਪਤਾ ਲੱਗ ਜਾਏਗਾ, ਸਭ ਕੁਝ ਪਤਾ ਲੱਗ ਜਾਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਲੇਕਿਨ ਇਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨਾ, ਹੁਣ ਦੇਖੋ ਹਰਿਆਣੇ ਦੀ, ਮਹਾਰਾਸ਼ਟਰ ਦੇ ਵਿੱਚ ਪਬਲਿਕ ਦੀਆਂ ਜੋ ਗੱਲਾਂ ਬਾਤਾਂ ਨੇ ਉਹੀ ਦੱਸ ਰਹੇ ਆ ਕਿ ਲੋਕ ਕਹਿੰਦੇ ਕਿ ਸਾਡੀ ਵੋਟ ਤਾਂ ਸਾਡੇ ਉਮੀਦਵਾਰ ਤੱਕ ਪਹੁੰਚੀ ਹੀ ਨਹੀਂ ਹੈ, ਅਸੀਂ ਜਿਸ ਉਮੀਦਵਾਰ ਨੂੰ ਵੋਟ ਪਾਈ ਸੀ ਉਹਦੇ ਤੱਕ ਗਈ ਨਹੀਂ ਹੈ ਵੋਟ। ਔਰ ਬਹੁਤ ਸਾਰੀਆਂ ਅਜਿਹੀਆਂ ਵੀ ਵੋਟਰ ਲਿਸਟਾਂ ਬਣਦੀਆਂ ਨੇ ਜਿਹਦੇ ਵਿੱਚ ਸ਼ਰੇਆਮ ਲੱਖਾਂ ਵੋਟਰਾਂ ਦਾ ਘਪਲਾ ਕੀਤਾ ਗਿਆ ਹੈ, ਜਿਨ੍ਹਾਂ ਦੀਆਂ ਵੋਟਾਂ ਉਹਨਾਂ ਦੇ ਨਾਮ ਹੀ ਕੱਟੇ ਗਏ ਆ। ਔਰ ਬਹੁਤ ਸਾਰੇ ਚਿਹਰੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ ਜਿਹੜੇ ਕਦੇ ਕਿਤੇ ਵੋਟ ਪਾ ਰਹੇ ਹੁੰਦੇ ਆ, ਕਦੇ ਕਿਤੇ ਵੋਟ ਪਾ ਰਹੇ ਹੁੰਦੇ ਆ। ਤੁਸੀਂ ਦੱਸੋ ਕਿ ਇਹ ਕੋਈ ਜਿੱਤ ਹੈ? ਇਹ ਕੋਈ ਜਿੱਤ ਨਹੀਂ ਹੈ। ਆਖਰ ਕਦੋਂ ਤੱਕ ਧੱਕਾ ਚੱਲਦਾ ਰਹੇਗਾ? ਕਦੋਂ ਤੱਕ ਧੱਕਾ ਚੱਲਦਾ ਰਹੇਗਾ? ਕੋਈ ਵੀ ਚੀਜ਼ ਹੈ, ਉਹ ਜਿੰਨੀ ਜ਼ਿਆਦਾ ਉੱਪਰ ਨੂੰ ਉੱਭਰਦੀ ਹੈ ਓਨੀ ਛੇਤੀ ਜ਼ਮੀਨ ਤੇ ਆ ਕੇ ਮੂੰਹ ਭਰਨੇ ਗਿਰਦੀ ਵੀ ਹੈ। ਇਹ ਕੁਦਰਤ ਦਾ ਕਾਨੂੰਨ ਹੈ। ਅੱਜ ਤੁਸੀਂ ਸੰਵਿਧਾਨ ਦੇ ਨਾਲ ਛੇੜਛਾੜ ਕਰ ਰਹੇ ਹੋ, E V M ਦੇ ਨਾਲ ਛੇੜਛਾੜ ਕਰ ਰਹੇ ਹੋ ਔਰ ਕੁਝ ਲੋਕਾਂ ਨੂੰ, ਚੰਦ ਲੋਕਾਂ ਨੂੰ ਤੁਸੀਂ ਫਾਇਦੇ ਪਹੁੰਚਾ ਰਹੇ ਹੋ। ਦੇਸ਼ ਬਰਬਾਦ ਹੋ ਰਿਹਾ ਹੈ, ਇਹਦੇ ਬਾਰੇ ਤੁਹਾਨੂੰ ਚਿੰਤਾ ਹੀ ਨਹੀਂ ਹੈ। ਮਤਲਬ ਲੋਕ ਜੋ ਅੱਕ ਚੁੱਕੇ ਨੇ, ਪਰੇਸ਼ਾਨ ਹੋ ਚੁੱਕੇ ਨੇ ਹੁਣ E V M ਦੇ ਬਾਰੇ। ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ ਕਿ ਤੁਸੀਂ ਚਾਹੁੰਦੇ ਹੋ ਕਿ ਸਤਾਈ ਦੀ ਇਲੈਕਸ਼ਨ ਜਾਂ ਕਹਿ ਸਕਦੇ ਆ ਕਿ ਜੋ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ ਉਹ ਇਲੈਕਸ਼ਨ E V M ਦੇ ਜ਼ਰੀਏ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।